ਜਾਏ ਜੀ ਕੁਲਵਿੰਦਰ ਬਿੱਲਾ ਜੀ ਦਾ। ਪਲੀਜ਼ ਜ਼ੋਰਦਾਰ ਤਾੜੀਆਂ ਹੋ ਜਾਣ।
ਲਓ ਵੀ ਮਿੱਤਰੋ, ਜਿਹੜੀ ਘੜੀ ਦਾ ਇੰਤਜ਼ਾਰ ਸੀ ਉਹ ਸਮਾਂ ਆ ਗਿਆ ਗਾ। ਕੁਲਵਿੰਦਰ ਬਿੱਲੇ ਦੀ ਐਂਟਰੀ ਹੋਣ ਲੱਗੀ ਆ, ਤਾਂ ਬਹੁਤ ਸੋਹਣੀ ਐਂਟਰੀ ਕੀਤੀ ਉਹਨੇ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜੋ ਵੀ ਜੂਨ ਹੰਢਾਵਾਂ, ਹੋ ਮੇਰਾ ਦੇਸ ਹੋਵੇ ਪੰਜਾਬ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜੋ ਵੀ ਜੂਨ ਹੰਢਾਵਾਂ, ਉਹ ਮੇਰਾ ਦੇਸ ਹੋਵੇ ਪੰਜਾਬ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਹੋ ਹੋ ਹੋ। ਮੈਂ ਜਦ ਦੁਨੀਆ ਤੋਂ ਜਾਵਾਂ, ਮੇਰਾ ਦੇਸ ਹੋਵੇ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਪੰਜਾਬੀਅਤ ਜ਼ਿੰਦਾਬਾਦ, ਪੰਜਾਬੀ ਮਾਂ ਬੋਲੀ ਜ਼ਿੰਦਾਬਾਦ। ਪੂਰੀ ਦੁਨੀਆ 'ਚ ਜਿੱਥੇ ਜਿੱਥੇ ਪੰਜਾਬੀ ਵਸਦੇ ਹੈ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਚੜ੍ਹਦੀ ਕਲਾ 'ਚ ਰੱਖੇ। ਜ਼ਿੰਦਾਬਾਦ ਪੰਜਾਬੀ। ਇੱਕ ਪੰਜਾਬ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰੋ ਜੀ। ਸ਼ੁਰੂਆਤ ਆਪਾਂ ਪੰਜਾਬ ਤੋਂ ਕਰਦੇ ਹਾਂ, ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਤੁਹਾਡਾ ਪਿਆਰ ਦਿੱਤੇ ਗੀਤਾਂ ਨਾਲ ਆਪਾਂ ਇੱਕ ਇੱਕ ਕਰਕੇ ਹਾਜ਼ਰੀ ਲਾਵਾਂਗੇ। ਮੇਰਾ ਦੇਸ ਹੋਵੇ ਪੰਜਾਬ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋਗੀ ਜੂਨਾਂ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੀਤੀਆਂ ਗੱਲਾਂ ਸਮੇਂ ਪੁਰਾਣੇ, ਜੋ ਛੋਲੇ ਬਲਦਾਂ ਨੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲਏ।
ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਰਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲਏ ਨੇ। ਸਭ ਬਦਲ ਗਈਆਂ ਹੋ ਥਾਵਾਂ, ਭਾਵੇਂ ਅੱਜ ਹੋਰ ਹਵਾਵਾਂ, ਪਰ ਫਿਰ ਵੀ ਮੈਂ ਇਹ ਚਾਹਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਨਹੀਂ ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨਹੀਂ। ਹਾਸਿਆਂ ਚੋਂ ਲੱਭਦੇ ਆ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨਹੀਂ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆ, ਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆ। ਮਹਿਫਲ ਲੱਗ ਜਾਂਦੀ ਹੈ ਜਿੱਥੇ ਵੀ ਬਹਿੰਦੇ ਆ, ਮਹਿਫਲ ਲੱਗ ਜਾਂਦੀ ਹੈ ਜਿੱਥੇ ਵਾਂਗੂ ਵਗਦੇ ਆ। ਢਿੱਡ ਭਰਨੇ ਜੋਗੀ ਮਿਲ ਜਾਂਦੀ, ਸ਼ੁਕਰਾਂ ਵਿੱਚ ਰਹਿੰਦੇ ਆ। ਆਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਓਏ। ਲਓ ਜੀ, ਇੱਕ ਹੱਥ ਉੱਪਰ ਕਰੋ ਪਹਿਲਾਂ, ਇੱਕ ਇੱਕ ਹੱਥ ਆਪਣਾ, ਇੱਕ ਇੱਕ ਹੱਥ ਏਦਾਂ, ਇੱਕ ਖੱਬਾ ਸੱਜਾ ਜਿਹਦਾ ਜਿਹਦਾ ਜਿਹੜਾ ਹੱਥ ਕਰੋ, ਇੱਕ ਹੱਥ ਤੇ ਦੂਜਾ ਲੱਕ ਤੇ ਰੱਖੋ। ਇੱਥੇ ਬੈਠੇ ਬੈਠੇ। ਚੱਲ ਬਈ ਰੌਕੀ, ਫਿਰ ਇਹਨਾਂ ਨੂੰ ਝੂਮਰ ਪਵਾਈਏ ਪਹਿਲਾਂ ਬੈਠਿਆਂ ਨੂੰ। ਵਾਹ ਖੱਚ। ਸਾਡਾ ਕੱਲ ਕੋਈ ਨੀ, ਅਸੀਂ ਰੱਖਦੇ ਆ ਦੂਜੇ ਨੂੰ ਰਜਾ ਕੇ ਆਉਣ ਲੱਗਦੇ ਆ। ਸਾਡਾ ਕੱਲ ਕੋਈ ਨੀ, ਅਸੀਂ ਰੱਖਦੇ ਆ ਦੂਜੇ ਨੂੰ ਰਜਾ ਕੇ ਉਹ ਰੱਜਦੇ ਆ। ਅਸੀਂ ਖੜੇ ਖਲੋਤੇ ਪਾਣੀ ਨੀ ਦਰਿਆਵਾਂ ਵਾਂਗੂ ਵਗਦੇ ਆ। ਢਿੱਡ ਭਰਨੇ ਜੋਗੀ ਮਿਲ ਜਾਂਦੀ, ਸ਼ੁਕਰਾਂ ਵਿੱਚ ਰਹਿੰਦੇ ਆ। ਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਸ਼ਬਦਾਂ ਦੀ ਖੇਡ ਸੱਜਣਾ, ਬੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਸ਼ਬਦਾਂ ਦੀ ਖੇਡ ਸੱਜਣਾ, ਬੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆ, ਓ ਸਾਡਾ ਹੋ ਜਾਂਦਾ ਜੀ ਨੂੰ ਮਿਲ ਲੈਂਦੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ। ਓ ਸਾਡਾ
ਸਾਈਕਲ ਤੇ ਪਾ ਕੇ ਚਿੱਟਾ ਕੁੜਤਾ, ਭਾਵੇਂ ਲੱਕੀ ਨਾਲ ਜਿੱਤਲੀ ਨਾ ਬਹਿ ਗਈ। ਗਾਣੇ ਕਿਹੜੇ ਸੀ ਬਣਾਉਣੇ ਤੈਨੂੰ ਤੱਕਣਾ, ਨਿੱਤ ਲਾ ਕੇ ਬਹਾਨਾ ਘਰੋਂ ਗਾਇਬ ਨੀ ਓਏ। ਸਾਈਕਲ ਤੇ ਪਾ ਕੇ ਚਿੱਟਾ ਕੁੜਤਾ, ਭਾਵੇਂ ਲੱਕੀ ਨਾਲ ਜਿੱਤਲੀ ਨਾ ਬਹਿ ਗਈ। ਗਾਣੇ ਕਿਹੜੇ ਸੀ ਬਣਾਉਣੇ ਤੈਨੂੰ ਤੱਕਣਾ, ਨਿੱਤ ਲਾ ਕੇ ਬਹਾਨਾ ਘਰੋਂ ਗਾਇਬ। ਨਿਗਾਹ ਸੀ ਵੱਡੀ ਤੇ ਪੂਰੀ ਲੱਕ ਦੀ, ਧੂੰਆਂ ਕਿਤੇ ਮਚਾਵੇ ਚੁਬਾਰੇ ਸੀ। ਲੱਕ ਪੂਰਾ ਟੋਕਦਾ ਜੱਟ ਜਾਣੀਏ, ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ। ਲੱਕ ਪੂਰਾ ਟੋਕਦਾ ਜੱਟ ਜਾਣੀਏ, ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ ਓਏ।
ਸੇਮ ਟਾਈਮ ਸੇਮ ਜਗ੍ਹਾ ਅਗਲੇ ਹੋ ਦਿਨ, ਹੋ ਫੇਰ ਮਰ ਜਾਣੀ ਆ ਕੇ ਛੱਤ ਤੇ ਖੜੀ। ਓਏ ਓਏ ਓਏ, ਹਾਂ ਹਾਂ। ਆਥਣੇ ਤੇ ਬੜੀ ਅੰਗਰੇਜ਼ੀ ਬੋਲਦਾ, ਹੋ ਦਿਨੇ ਜੱਟਾ ਕਿਹੜੇ ਖੂੰਜੇ ਲਾਈ ਹੁੰਦੀ ਆ। ਬਿਨਾਂ ਪਾਣੀਓਂ ਹੀ ਸੰਗਤ ਲੋ ਜੱਟ ਨੇ ਅੰਗਰੇਜ਼ੀ ਵਾਲੀ ਮੈਡਮ ਤੇ ਭਾਈ ਹੁੰਦੀ ਆ।
ਸਹੀ ਗੱਲ ਆ ਬਾਈ ਜੀ।
ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਿਰ ਫਾਇਦਾ ਕੀ ਪਲਾਜੋ ਪਾ ਕੇ ਨਿਕਲੀ ਦਾ? ਤੇਰੇ ਕੋਲ ਜੀ ਨਹੀਂ ਲੱਗਣਾ ਨੀ ਹੁਣ ਮੇਰੇ ਯਾਰ ਬੁਲਾਈ ਜਾਂਦੇ ਆ। ਅੱਜ ਫਰਦ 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 ਵੇਟ ਕਰੋ, ਤੁਹਾਨੂੰ ਪੂਰਾ ਮੌਕਾ ਮਿਲਣਾ। ਹਜੇ ਗਾਣਾ ਦਾ ਇੰਡੈਕਸ ਨਹੀਂ ਹੁੰਦਾ, ਉਹ ਮੈਂ ਸੁਣਾਦਾ, ਪਤਾ ਲੱਗ ਜਾਣਾ ਸਾਰਾ ਨੂੰ। ਹੋ ਡੀਜੇ ਵੱਜਦਾ ਨੀ ਆਈ ਵਾਲੇ ਖੇਤ ਦੀ ਹੋਈ ਤੇਰੀ ਹਾਂ ਕਰਕੇ।
ਸਹੀ ਗੱਲ ਆ ਬਾਈ ਜੀ।
ਤੇਰੀ ਮੇਰੀ ਅੜੀਏ ਨੀ ਲੱਗੂ ਟੱਚ ਬਟਨਾਂ ਦੀ ਜੋੜੀ। ਟੋਟ ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਆ ਚੰਗੀ ਰੱਬ ਨੇ, ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ। ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਦੇਖੀ ਜਾਊ ਜਦ ਮਰਨਾ। ਹੋ ਮਿੱਤਰਾ, ਹੋ ਮਿੱਤਰਾ, ਹੋ ਮਿੱਤਰਾ, ਮਰੂ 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 ਕਿਉਂ ਕਰਨਾ? ਹੋ ਮਿੱਤਰਾ,
ਮਰੂ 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 ਕਿਉਂ ਕਰਨਾ?
ਹੋ ਮਿੱਤਰਾ, ਮਰੂ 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 ਕਿਉਂ ਕਰਨਾ? ਲੋ ਜੀ, ਅੱਜ ਆਏ ਹੋ ਤਾਂ ਮਰੂ ਮਰੂ ਨਹੀਂ ਕਰਨਾ, ਅੱਜ ਸਵਾਦ ਲੈ ਕੇ ਜਾਣਾ। ਕੀ ਕਹਿੰਦਾ? ਟਾਈਮ ਟੇਬਲ ਰੱਖੀ ਸੋਹਣਿਆ ਮੇਰੇ ਵੀਰਿਆ। ਬੜਾ ਟਾਈਮ ਸੀ ਕੋਲ ਨਾ ਹੋ ਅੱਲੜੇ, ਨਾ ਹੀ ਫੋਨ ਹੁੰਦਾ, ਨਾ ਹੀ ਫੇਸਬੁੱਕ ਸੀ, ਦਾਰੂ ਸੀ ਦਿਲਾਂ ਦੀ ਗੱਲ ਹੋਈ, ਸ਼ਰਾਬ ਵਾਂਗੂ ਨਿਤਰੀ ਦਾ। ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜੋ ਪਾ ਕੇ। ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜੋ ਪਾ ਕੇ ਨਿਕਲੀ ਦਾ। ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜੋ ਪਾ ਕੇ ਨਿਕਲੀ ਦਾ। ਹੋ ਖਿੱਚ ਕੇ ਰੱਖ ਆ ਸੋਹਣੇ ਮਲਵਈਆ।
ਓ ਮਾਹੀਆ ਢੋਲ ਸਿਪਾਹੀਆ ਵੇ, ਕੋਈ ਹੋਰ ਸੁਣਾ ਗੱਲਬਾਤ।
ਮਾਹੀਆ ਢੋਲ ਸਿਪਾਹੀਆ ਵੇ, ਕੋਈ ਗੱਲਬਾਤ ਵੇ।
ਹੋਰ ਸੁਣਾ
ਕਲਕੱਤਿਓਂ ਬੱਕੀ ਲਿਆ ਦੇ, ਚੱਲੂਗੀ ਸਾਰੀ ਰਾਤ।
ਕਲਕੱਤਿਓਂ
ਬੱਕੀ ਲਿਆ ਦੇ, ਚੱਲੂਗੀ ਸਾਰੀ ਰਾਤ।
ਕਲਕੱਤਿਓਂ
ਬੱਕੀ ਲਿਆ ਦੇ, ਚੱਲੂਗੀ ਸਾਰੀ ਰਾਤ।
ਓਏ ਹੋਏ ਹੋਏ ਹੋਏ। ਅੱਖ ਮੁੰਡਿਆਂ ਦੀ ਝੱਲੇ ਤੇਰਾ ਰੂਪ ਨੀ, ਉੱਤੋਂ ਨਾਲ ਪੰਜਾ ਰੱਖਦੀ
ਸਲੂਕ ਨੀ ਓਏ।
ਅੱਖ ਮੁੰਡਿਆਂ ਦੀ ਝੱਲੇ ਤੇਰਾ ਉੱਤੋਂ ਨਾਲ
ਰੂਪ ਨੀ, ਪੰਜਾ ਰੱਖਦੀ ਸਲੂਕ ਨੀ। ਸੂਟਾਂ ਵਾਲੀ ਕੁੜੀਏ ਤੂੰ ਇੰਜ ਕਰਦੀ ਨੀ, ਤੇਰੇ ਮਾਡਰਨ ਬਣਾ ਜਿਹਾ ਦਿਖਾ ਲਿਆ।
ਘਾਘਰਾ ਤਾਂ ਬਿੱਲੋ ਤੇਰਾ ਪਹਿਲੀ ਲੀਕ ਤੇ ਨੀ, ਮੁੰਡੇ
ਪੱਟੇ ਗਏ ਪਲਾਜੋ ਕਾਲਾ ਪਾ ਲਿਆ। ਘੱਗਰਾ ਤਾਂ ਬਿੱਲੋ ਤੇਰਾ ਪਹਿਲੀ ਲੀਕ ਤੇ ਨੀ, ਮੁੰਡੇ ਪੱਟੇ ਗਏ ਪਲਾਜੋ ਕਾਲਾ ਪਾ ਲਿਆ। ਘੱਗਰਾ ਤਾਂ ਬਿੱਲੋ ਤੇਰਾ ਪਹਿਲੀ ਲੀਕ ਤੇ ਨੀ, ਮੁੰਡੇ ਪੱਟੇ ਗਏ ਪਲਾਜੋ ਕਾਲਾ ਪਾ ਲਿਆ।
ਹਾਂਜੀ, ਆ ਸੈਕੰਡ ਰੋ, ਠੀਕ ਹੋ ਤੁਸੀਂ? ਕਾਲੇ ਸੂਟ ਪਸੰਦ ਕੁੜੀ ਨੂੰ, ਦਿਲ ਤਾਂ ਕਾਲਾ ਹੈ। ਲਵ you ਪਹਿਲਾਂ ਤਾਂ ਸਾਰੇ ਮੇਰੇ ਵੀਰ। ਲੱਕੀ ਦਿੜਬਾ, ਜੱਸੀ ਜਵੰਦਾ, ਅਜੇ ਸੇਖੋਂ, ਦੇਵ ਸਿੱਧੂ, ਔਜ਼ੀ ਜੱਟ ਸਟੂਡੀਓ ਦੇਸੀ ਸਵੈਗ ਵਾਲੇ ਮੇਰੇ ਵੀਰਾਂ ਦਾ thank you, love you ਮੇਰੇ ਵੀਰਾਂ ਦਾ। ਲੱਕੀ ਦਿੜਬਾ ਕੀ ਕਹਿੰਦਾ ਸੋਹਣਾ ਮੇਰੇ ਵੀਰ। ਇੰਨੀ ਸੋਹਣੀ ਬਣ ਕੇ ਤੂੰ ਕਿਉਂ ਆਉਂਦੀ ਐ? ਜੱਟ ਦਾ ਕਦਰ ਜਿਹੜਾ ਵੀ ਤੂੰ ਪਾਉਂਦੀ ਐ। ਆਓ ਠੱਗ ਦੀ ਲੜਾਈ ਨੀ ਤੂੰ ਘੁੰਮਿਆ ਨਾ
ਨੱਚ ਬਣ ਕੇ, ਕਰੀਏ ਨੀ ਜੱਟ ਬਣ ਕੇ।
ਇੰਨੀ ਸੋਹਣੀ ਬਣ ਕੇ ਤੂੰ
ਕਿਉਂ ਆਉਂਦੀ ਐ?
ਰੱਖ ਲੈਣ ਕਿਹੜਾ ਨੀ ਤੂੰ ਸਾਂਭਦੀ ਏ, ਅੱਗ ਦੀ ਜਲਾਊ ਨੀ ਤੂੰ ਅੱਗ ਬਣ ਕੇ, ਭੁੱਲਿਆ ਨਾ ਜਾਣੇ ਨੀ ਅੱਗ ਤੂੰ ਬਣ ਕੇ।
ਮੁੰਡਾ ਜਿਮ ਜੋਤ ਨੂੰ ਕਰੇ ਗਰੁੱਪ ਦਾ, ਮੁੰਡਾ ਜਿਮ ਜੋਤ ਨੂੰ ਕਰੇ ਗਰੁੱਪ ਦਾ, ਮੇਰੇ ਨਾਲ ਹੀ ਆਹ ਪਿੱਛੇ ਵੀ ਬੜੀ ਦਾ। ਕੱਚਾ ਗੱਭਰੂ ਹੁੰਦਾ ਕੀ ਤੇਰਾ, ਉਹ ਕੱਚਾ ਗੱਭਰੂ ਹੁੰਦਾ ਕੀ ਤੇਰਾ, ਫਾਇਦਾ ਕੀ ਭਲਾ ਜੋ ਪਾ ਕੇ, ਉਹ ਕੱਚਾ ਗੱਭਰੂ ਹੁੰਦਾ ਕੀ ਤੇਰਾ, ਫਾਇਦਾ ਕੀ ਭਲਾ ਜੋ ਪਾ ਕੇ ਬਿਗੜੀ ਦਾ ਹੋ। ਕਰ ਰਿਹਾ ਅੱਜ ਯਾਦ ਰਹੂਗਾ ਕਿ ਕੁਝ ਸ਼ੋਅ ਦੇਖ ਕੇ ਆਏ ਸੀ, ਪਰ ਭੁੱਲ ਜਾਣਾ ਜਿਹੜਾ ਪਿੱਛੇ ਕੁਝ ਚੱਲ ਰਿਹਾ। ਇੰਜੋਏ ਕਰਨਾ ਸਿਰਫ ਅੱਜ। ਕਿ ਹੱਸਦਾ ਨਾਲੇ ਵਸਦਾ ਰਹਿ ਤੂੰ ਮੇਰੇ ਹਾਣੀਆਂ, ਉਮਰਾਂ ਨਾਲੇ ਰੁੱਤਾਂ ਦੋਵੇਂ ਬੀਤ ਜਾਣੀਆਂ। ਸਬਰ ਸ਼ੁਕਰ ਤਾਂ ਬੜਾ ਜ਼ਰੂਰੀ ਕਰਦਾ ਹੀਰਾ, ਜੋ ਗੱਲਾਂ ਦਾ ਫਿਕਰ ਕਰੇ ਉਹ ਠੀਕ ਜਾਣੀਆਂ। ਰੁੱਤ ਲੰਘੀ ਤੋਂ ਕਲੀ ਦੁਬਾਰਾ ਖਿਲਣੀ ਹੈ ਕਿ ਨਹੀਂ, ਖੌਰੇ ਜ਼ਿੰਦਗੀ ਫੇਰ ਦੁਬਾਰਾ ਮਿਲਣੀ ਹੈ ਕਿ ਨਹੀਂ, ਖੌਰੇ ਜ਼ਿੰਦਗੀ ਫੇਰ ਦੁਬਾਰਾ ਮਿਲਣੀ ਹੈ ਕਿ ਨਹੀਂ। ਪਰਮਾਤਮਾ ਨੇ ਇੰਨੀ ਸੋਹਣੀ ਜ਼ਿੰਦਗੀ ਤੰਦਰੁਸਤੀ ਦਿੱਤੀ ਹੈ, ਉਹਦਾ ਅੱਜ ਆਪਾਂ ਫਾਇਦਾ ਲਈਏ, ਫਾਇਦਾ ਲੈ ਕੇ ਜਾਈਏ ਤੇ ਇੰਜੋਏ ਕਰਕੇ ਜਾਈਏ। ਬੰਦੇ ਸੋਚਦੇ ਹੀ ਰਹਿੰਦੇ ਆ, ਕੱਲ੍ਹ ਨੂੰ ਆਹ ਕਰਾਂਗੇ, ਅਗਲੇ ਮਹੀਨੇ ਆਹ ਕਰਨਾ, ਅਗਲੇ ਸਾਲ ਆਹ ਕਰਾਂਗੇ, ਅਗਲੇ 8ਵੇਂ 9ਵੇਂ ਮਹੀਨੇ ਨਵੰਬਰ ਦਸੰਬਰ ਇੰਡੀਆ ਜਾਵਾਂਗੇ। ਪਰ ਕਿਸੇ ਨੂੰ ਸਮਾਂ ਸੋਚੀ ਤਾਂ ਜਾਂਦੇ ਆ, ਪਰ ਆਪਣੇ ਹੱਥ ਵੱਸ ਦੀ ਗੱਲ ਹੈ ਨਹੀਂ। ਇੱਕ ਮਿੰਟ ਦਾ ਭਰੋਸਾ ਨਹੀਂ, ਇੱਕ ਸਕਿੰਟ ਦਾ ਭਰੋਸਾ ਨਹੀਂ। ਇੰਜੋਏ ਕਰੋ ਜ਼ਿੰਦਗੀ ਨੂੰ। ਸਾਰੇ ਹੀ ਆਪਾਂ ਭੱਜ ਦੌੜ ਦੇ ਵਿੱਚ ਆ। ਸਾਡੀਆਂ ਬੀਬੀਆਂ ਵੀ ਆਈਆਂ ਨੇ, ਸਾਡੇ ਬਜ਼ੁਰਗ ਵੀ ਆਏ ਆ, ਬੱਚੇ ਆਏ ਆ। ਕੁਝ ਗੀਤ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਗਾ ਕੇ ਬੜਾ ਸਵਾਦ ਆਉਂਦਾ ਤੇ ਸੁਣਨ ਵਾਲਿਆਂ ਨੂੰ ਵੀ ਚੰਗਾ ਲੱਗਦਾ। ਹੌਲੀ ਹੌਲੀ ਉਹ ਗੀਤਾਂ ਤੇ ਵੀ ਆਵਾਂਗੇ। ਹਜੇ ਬਾਹਰ ਥੋੜਾ ਜਿਹਾ ਮਾਹੌਲ ਸ਼ੌਲ ਬਣ ਰਿਹਾ, ਪੈਗ ਸ਼ੈਗ ਲੱਗ ਰਿਹਾ ਇੱਥੇ। ਆਪਣੇ ਪੰਜਾਬੀਆਂ ਦੀ ਆਦਤ ਹੈ, ਜਦੋਂ ਜਿੰਨਾ ਚਿਰ ਸੂਈ ਕਰੰਟ ਪੂਰਾ ਨਹੀਂ ਚੱਕਦੀ ਓਨਾ ਚਿਰ ਹਾਲ 'ਚ ਛੇਤੀ ਆਉਂਦੇ ਨਹੀਂ। ਆਓ ਮੇਰੇ ਵੀਰੋ, ਕਿ ਖੌਰੇ ਜ਼ਿੰਦਗੀ ਫੇਰ ਦੁਬਾਰਾ ਮਿਲਣੀ ਹੈ ਕਿ ਨਹੀਂ। ਹੱਸਦਾ ਨਾਲੇ ਵਸਦਾ ਰਹਿ ਤੂੰ ਮੇਰੇ ਹਾਣੀਆਂ, ਉਮਰਾਂ ਨਾਲੇ ਰੁੱਤਾਂ ਦੋਵੇਂ ਬੀਤ ਜਾਣੀਆਂ।
ਸਬਰ ਸ਼ੁਕਰ ਤਾਂ ਬੜਾ ਜ਼ਰੂਰੀ ਕਰਦਾ ਹੀ ਐ, ਜੋ ਗੱਲਾਂ ਦਾ ਫਿਕਰ ਕਰੇ ਉਹ ਠੀਕ ਜਾਣੀਆਂ। ਰੁੱਤ ਲੰਘੀ ਤੋਂ ਕਲੀ ਦੁਬਾਰਾ ਖਿਲਣੀ ਐ ਕਿ ਨਹੀਂ? ਰੁੱਤ ਲੰਘੀ ਤੋਂ ਕਲੀ ਦੁਬਾਰਾ ਖਿਲਣੀ ਐ ਕਿ ਨਹੀਂ? ਆਵੇ ਜ਼ਿੰਦਗੀ ਫੇਰ ਦੁਬਾਰਾ ਖਿਲਣੀ ਐ ਕਿ ਨਹੀਂ? ਆਵੇ ਜ਼ਿੰਦਗੀ ਫੇਰ ਦੁਬਾਰਾ ਖਿਲਣੀ ਐ ਕਿ ਨਹੀਂ? ਕਦੋਂ ਦਾ ਸੋਚਾਂ ਪਾਵਾਂ ਕੀ ਕਹਾਣੀ ਮੈਂ, ਤੈਨੂੰ ਕੀ ਦੱਸਾਂ ਹੁਣ ਕਿਉਂ ਨੀ ਰੋਟੀ ਖਾਣੀ ਮੈਂ। ਕਦੋਂ ਦਾ ਸੋਚਾਂ ਪਾਵਾਂ ਕੀ ਕਹਾਣੀ ਮੈਂ, ਤੈਨੂੰ ਕੀ ਦੱਸਾਂ ਹੁਣ ਕਿਉਂ ਨੀ ਰੋਟੀ ਖਾਣੀ ਮੈਂ। ਤੈਨੂੰ ਘਰੇ ਬੈਠੇ ਨੂੰ ਵਿਸਕੀ ਵਾਲੇ
ਕੋਲ ਜੀ ਨੀ ਲੱਗਣਾ ਨੀ ਹੁਣ ਮੇਰੇ, ਕੋਲ ਜੀ ਨੀ ਲੱਗਣਾ ਨੀ ਹੁਣ ਮੇਰੇ ਯਾਰ ਬੁਲਾਈ ਜਾਂਦੇ। ਮੇਰੇ ਕੋਲ ਜੀ ਨੀ ਲੱਗਣਾ ਨੀ ਹੁਣ ਮੇਰੇ ਯਾਰ ਬੁਲਾਈ ਜਾਂਦੇ ਆ।
ਸੁੱਚਾ ਸੂਰਮਾ ਕੀ ਕਹਿੰਦਾ ਸੁਣ ਕੇ ਮੇਰੇ ਵੀਰਿਆ।
ਬਾਕੀ ਬੱਤੀ ਉਹ ਪਾਣੀ ਦਾਦੀ ਮੈਂ ਮਰ ਜਾਣੀ, ਸੁੱਤੇ ਦੇ ਬੰਦੇ ਬੰਦੇ ਖਾਣੀ। ਬਾਕੀ ਬੱਤੀ ਉਹ ਪਾਣੀ ਦਾਦੀ ਮੈਂ ਮਰ ਜਾਣੀ, ਸੁੱਤੇ ਦੇ ਫੜਕੇ ਡੋਲੇ ਮੋਢੇ ਤੇ ਬੰਦੇ ਖਾਣੀ। ਵੇਲ ਆ ਗਿਆ ਸੀ ਕੁਦਰਤੀ ਮਸ਼ੂਕ ਦਾ,
ਤੇ ਕੀ ਕਹਿੰਦੇ ਦੱਬਦੀ ਨਾ
ਹਾਂਜੀ, ਹੋਪ ਸੋ ਤੁਹਾਨੂੰ ਇਹ ਸ਼ੋਅ ਵਧੀਆ ਲੱਗਿਆ ਹੋਊਗਾ, ਮੇਰੇ ਵਾਂਗੂ ਤੁਸੀਂ ਵੀ ਵਧੀਆ ਇੰਜੋਏ ਕੀਤਾ ਹੋਊਗਾ। ਤੇ ਸ਼ੋਅ ਬਹੁਤ ਵਧੀਆ ਸੀ, ਮੈਂ ਵੀ ਬਹੁਤ ਇੰਜੋਏ ਕੀਤਾ। ਬਸ ਇੱਕ ਗੱਲ ਮਾੜੀ ਹੁੰਦੀ ਹੈ ਨਾ ਸਿੰਗਰਾਂ ਦੀ, ਪੈਸੇ ਇਹ ਸਾਰੇ 3-4 ਘੰਟੇ ਦੇ ਲੈਂਦੇ ਨੇ, ਪਰ ਲਾਉਂਦੇ ਇਹ ਘੰਟਾ ਡੇਢ ਘੰਟਾ ਹੀ ਨੇਗੇ। ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਲਾਸਟ ਦੇ ਵਿੱਚ ਅਸੀਂ ਟਰਾਈ ਕੀਤਾ ਉਹਦੇ ਨਾਲ ਫੋਟੋ ਲੈਣ ਦੇ ਲਈ, ਤਾਂ ਬਹੁਤ ਜਣਿਆਂ ਦੀ ਭੀੜ ਹੋ ਗਈ ਸੀ ਸਟੇਜ ਦੇ ਮੂਹਰੇ, ਤਾਂ ਫਿਰ ਵੀ ਸਾਨੂੰ ਮੌਕਾ ਮਿਲ ਗਿਆ ਸੀ, ਉਹਨਾਂ ਨੇ ਮੇਰੇ ਫੋਨ ਨਾਲ ਫੋਟੋ ਲਈ। ਤੇ this is the best moment, ਮੇਰੀ ਫਸਟ ਸੈਲਫੀ ਹੈ ਕਿਸੇ ਸਿੰਗਰ ਨਾਲ ਤੇ ਮੈਨੂੰ ਇਹ ਯਾਦ ਰਹੂਗੀ। ਤਾਂ ਹੋਪ ਮੈਂ ਤੁਹਾਨੂੰ ਇਹ ਵਲੌਗ ਹੈ ਜਿਹੜਾ ਵਧੀਆ ਲੱਗਿਆ ਹੋਊਗਾ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਤੇ ਜੁੜੇ ਰਹੋ ਮੌਜ ਮਸਤੀ ਬਾਈ Simmi ਨਾਲ।